ਹਾਂਜੀ, ਕਿਵੇਂ ਹੋ ਸਾਰੇ ਫਿਰ? ਆਸ ਕਰਦੇ ਹਾਂ ਕਿ ਪ੍ਰਮਾਤਮਾ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਲਓ ਵੀ ਮਿੱਤਰੋ, ਸੱਚੇ ਪਿਤਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਦੇ ਕਬੱਡੀ ਕੱਪਾਂ ਬਾਰੇ ਅਪਡੇਟ ਲੈ ਕੇ ਆਏ ਆਂਗੇ। ਜੇਕਰ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਹਰ ਇੱਕ ਕਬੱਡੀ ਦੀ ਅਪਡੇਟ ਆਪਾਂ ਆਪਣਾ ਇਸ ਚੈਨਲ ਤੇ ਪਾਉਂਦੇ ਰਹਿਣੇ ਆਂਗੇ। ਇਸ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਕਰੋ ਅੱਜ ਦੇ ਕਬੱਡੀ ਕੱਪ ਨੋਟ। ਜੇਕਰ ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਹਿਲਾ ਕਬੱਡੀ ਕੱਪ ਅੱਜ ਪਿੰਡ ਗਿੱਦੜ ਪਿੰਡੀ ਹੋਵੇਗਾ ਲੁਧਿਆਣਾ ਜ਼ਿਲ੍ਹੇ ਦੇ ਵਿੱਚ। ਜਿਹੜਾ ਇਹ ਟੂਰਨਾਮੈਂਟ ਹੈ, 2 ਦਿਨਾਂ ਦਾ ਟੂਰਨਾਮੈਂਟ ਹੋਵੇਗਾ। ਅੱਜ ਇੱਥੇ ਛੋਟੇ ਵੇਟ ਦੇ ਟੂਰਨਾਮੈਂਟ ਹੋਣਗੇ, ਕੱਲ੍ਹ ਨੂੰ ਇੱਥੇ ਓਪਨ ਦੇ ਟੂਰਨਾਮੈਂਟ ਹੋਣਗੇ। ਮਿੱਤਰੋ, ਬਹੁਤ ਹੀ ਟੌਪ ਟੌਪ ਦੀਆਂ ਟੀਮਾਂ ਪਹੁੰਚ ਰਹੀਆਂ ਨੇ ਕੱਲ੍ਹ ਨੂੰ ਇੱਥੇ ਓਪਨ ਦੀਆਂ। ਜੇਕਰ ਆਪਾਂ ਹੁਣ ਦੂਜੇ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਦੂਜਾ ਕਬੱਡੀ ਕੱਪ ਅੱਜ ਪਿੰਡ ਆਲਮਗੀਰ ਹੋਵੇਗਾ। ਮਿੱਤਰੋ, ਭਲਵਾਨ ਜਸ਼ਨ ਆਲਮਗੀਰ ਦੇ ਪਿੰਡ ਹੋਵੇਗਾ। ਟੌਪ ਟੌਪ ਦੇ ਖਿਡਾਰੀ ਪਹੁੰਚਣੇ ਨੇ ਇੱਥੇ। ਜੇਕਰ ਆਪਾਂ ਇੱਥੋਂ ਦੇ ਪਹਿਲੇ ਇਨਾਮ ਦੀ ਗੱਲ ਕਰੀਏ, ਪਹਿਲਾ ਇਨਾਮ 1 ਲੱਖ ਰੁਪਏ, ਦੂਜਾ ਇਨਾਮ 71,000, ਬੈਸਟਾਂ ਨੂੰ ਇੱਥੇ ਮੋਟਰਸਾਈਕਲ ਦਿੱਤੇ ਜਾਣਗੇ। ਜੇਕਰ ਹੁਣ ਆਪਾਂ ਖਿਡਾਰੀਆਂ ਦੀ ਗੱਲ ਕਰੀਏ ਤਾਂ ਇੱਥੇ ਬਰਸਾਲਪੁਰ ਦੀ ਸਾਰੀ ਟੀਮ ਪਹੁੰਚ ਰਹੀ ਹੈ। ਅਰਸ਼ ਵਰਗੇ ਮੁੰਡੇ ਤੁਹਾਨੂੰ ਪਤਾ ਹੀ ਹੈ ਕਮਾਲਾਂ ਕਰਦੇ ਨੇ, ਸਾਰੇ ਪਹੁੰਚ ਰਹੇ ਨੇ ਇੱਥੇ। ਜੇਕਰ ਆ ਦੂਜਾ ਖਿਡਾਰੀ ਗੱਲ ਕਰੀਏ ਤਾਂ ਡੱਗੋ ਰਮਾਣੇ ਵਰਗਾ, ਸ਼ਰਨੇ ਹੋਰਾਂ ਦੀ ਟੀਮ ਪਹੁੰਚਣੀ ਹੈਗੀ। ਟੌਪ ਟੌਪ ਦੇ ਖਿਡਾਰੀ ਪਹੁੰਚਣੇ ਨੇ ਅੱਜ ਇਸ ਟੂਰਨਾਮੈਂਟ ਦੇ, ਕਿਉਂਕਿ ਸਾਰੇ ਖਿਡਾਰੀ ਹੁਣ ਪੰਜਾਬ ਆ ਚੁੱਕੇ ਨੇਗੇ। ਆਏ ਕਿਉਂ ਨੇ? ਤੁਹਾਨੂੰ ਪਤਾ ਹੀ ਹੈ, ਭੁਲੱਥ ਵਾਲਿਆਂ ਨੇ ਸਿਰਾ ਕਰਨਾ ਗਾ 14 ਤਰੀਕ ਨੂੰ। ਹਾਰਲੇ ਵਰਗੇ ਮੋਟਰਸਾਈਕਲ ਰੇਡਾਂ ਤੇ ਫੋਰ ਟਰੈਕਟਰ, ਬੁਲਟ ਮੋਟਰਸਾਈਕਲ ਲੱਗਣੇ ਨੇਗੇ। ਕਮਾਲ ਕਰਤੀ ਭੁਲੱਥ ਵਾਲਿਆਂ ਨੇ, ਤਾਂ ਕਰਕੇ ਸਾਰੇ ਖਿਡਾਰੀ ਆਸਟ੍ਰੇਲੀਆ ਤੋਂ ਪੰਜਾਬ ਬੁਲਾ ਲਏ ਦੁਬਾਰੇ। ਤਾਂ ਕਰਕੇ ਅੱਜ ਵੀ ਇਸ ਟੂਰਨਾਮੈਂਟ ਤੇ ਵੀ ਟੌਪ ਟੌਪ ਦੇ ਖਿਡਾਰੀ ਪਹੁੰਚਣਗੇ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।